ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Kirat dairy farm ਤੇ। ਦੋਸਤੋ, ਅੱਜ ਦੀ ਵੀਡੀਓ ਪਿੰਡ ਔਲਖ, ਤਹਿਸੀਲ ਪੈਂਦੀ ਬਾਈ ਨੂੰ ਕੋਟਕਪੂਰਾ ਤੇ ਜ਼ਿਲ੍ਹਾ ਪੈਂਦਾ ਜੀ ਫਰੀਦਕੋਟ। ਇਹ ਬਾਈ ਨੂੰ ਪੰਜ ਗਰਾਈ ਪਿੰਡ ਨੂੰ ਰਹਿ ਜਾਂਦਾ ਇਧਰੋਂ ਜਿਉਣ ਵਾਲਾ, ਸਿਰਸੜੀ, ਪੰਜ ਗਰਾਈ, ਇਹ ਬਾਈ ਦੇ ਨੇੜ ਦੇ ਪਿੰਡ ਨੇ। ਵਪਾਰ ਦਾ ਕੰਮ ਆ ਬਾਈ ਦਾ। ਬਾਈ ਕੋਲ ਪੰਜ ਚਾਰ ਨਗ ਰੋਜ਼ ਤਕਰੀਬਨ ਖੜੇ ਹੀ ਹੁੰਦੇ ਹੈਗੇ। ਆਪਣੀ ਇਸ ਘਰ ਤੋਂ ਪਹਿਲੀ ਵੀਡੀਓ ਆ ਗਈ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਚੈਨਲ ਜਰੂਰ ਸਬਸਕ੍ਰਾਈਬ ਕਰ ਦਿਆ ਕਰੋ, ਨਾਲ ਆਦੇ ਘੰਟੀ ਦੇ ਬਟਨ ਨੂੰ ਆਲ ਤੇ ਸੈੱਟ ਕਰ ਦਿਆ ਕਰੋ, ਤਾਂ ਜੋ ਤੁਹਾਨੂੰ ਆਉਣ ਵਾਲੇ ਵੀਡੀਓ ਨੋਟੀਫਿਕੇਸ਼ਨ ਨਾਲ ਦੀ ਨਾਲ ਮਿਲਦਾ ਰਹੇ। ਸੋਹਣੇ ਨਗ ਆ, ਨਿੱਗਰ ਆ ਗਏ। ਮੇਨ ਗੱਲ ਤਿੰਨੇ ਸੂਏ ਸਵਾਏ ਆਗੇ, ਗੱਭਣ ਬੱਚੇ ਦੇ ਕੋਈ ਵੀ ਨਹੀਂਗਾ। ਤੁਸੀਂ ਆਵਦੀ ਦੋ ਟਾਈਮ, ਚਾਰ ਟਾਈਮ ਚੋ ਕੇ ਤਸੱਲੀ ਕਰਕੇ ਲਿਜਾ ਸਕਦੇ ਹੋ ਜੀ। ਮੇਨ ਗੱਲ ਹੈ ਖੋਰ ਆ ਵੀ ਸਾਰੇ ਕ੍ਰੋਸ ਅੰਗ ਆ, ਦੁੱਧ ਚਿੱਟਾ ਮੱਝਾਂ ਵਰਗਾ ਤੇ ਫੈਂਟ ਫੁੰਡ ਦੀ ਚੰਗੀ ਸਿਆਲ ਦੁੱਧ ਤੁਹਾਨੂੰ ਨਜ਼ਾਰੇ ਦੇ ਦਊਗੀ, ਕਿਉਂਕਿ ਦੁੱਧ ਸਿਆਲ 'ਚ ਪਸ਼ੂ ਨੇ ਕੱਢਣਾ ਹੁੰਦਾ ਵਾ। ਸੋਹਣੇ ਥਣ ਹਵਾਨੇ ਦੀਆਂ ਵਹਿੜਾਂ ਵਾ। ਬਾਕੀ ਜਾਣਕਾਰੀ ਬਾਈ ਤੋਂ ਲੈ ਲੈਨੇ ਆਗੇ। ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ।
ਨਾਮ ਦੱਸ ਦੀ ਬਾਈ।
ਨਾਮ ਪ੍ਰਭਜੋਤ ਸਿੰਘ ਬਾਈ, ਪਿੰਡ ਔਲਖ, ਜ਼ਿਲ੍ਹਾ ਫਰੀਦਕੋਟ, ਤਹਿਸੀਲ ਕੋਟਕਪੂਰਾ।
ਠੀਕ ਆ ਬਾਈ। ਤਿੰਨ ਵਹਿੜਾਂ ਬਾਈ ਅੱਜ?
ਹਾਂ ਬਾਈ, ਤਿੰਨ ਵਹਿੜਾਂ।
ਕਿੱਧਰੋਂ ਸ਼ੁਰੂ ਕਰਨਾ?
ਇੱਧਰੋਂ ਹੀ ਆਇਆ ਬਾਈ।
ਠੀਕ ਆ ਬਾਈ। ਕਿਹੜਾ ਸੂਆ ਸੂਈ ਆ ਬਾਈ ਇਹ?
ਇਹ ਦੂਜਾ ਸੂਆ ਬਾਈ।
ਦਿਨ ਬਾਈ?
ਇਹਨੂੰ ਹੋ ਗਏ 7-8 ਦਿਨ ਹੋ ਗਏ ਸੂਈ।
ਮਗਰ ਬਾਈ ਇਹਦੇ?
ਮਗਰ ਵੱਛਾ ਬਾਈ।
ਠੀਕ ਆ ਬਾਈ, ਜੇਰ ਜੂਰ ਦੀ ਓਕੇ ਜਮਾ?
ਜੇਰ ਜਮਾ ਓਕੇ ਆ, ਠੰਡੀ ਸੀਲ ਪੂਰੀ ਜਮਾ ਹੈ।
ਠੀਕ ਆ ਜੀ।
ਕੋਈ ਪਰਵਾਹ ਹੀ ਨਹੀਂ ਹੈ।
ਠੀਕ ਆ ਜੀ, ਸਿੰਗਾਂ ਸੁੰਗਾਂ ਦਾ?
ਸਿੰਗਾਂ ਦਾ ਕੋਈ ਚੱਕਰ ਹੀ ਨਹੀਂ ਯਾਰ, ਲੈ।
ਠੀਕ ਆ ਜੀ।
ਭਲਾ ਜਿਵੇਂ ਮਰਜ਼ੀ ਲੈ।
ਠੀਕ ਆ ਜੀ, ਲੈ ਵੀ ਤੋਰ ਲਈ ਮਾੜੀ ਜੀ। ਦੋਸਤੋ, ਕੱਦ ਦਰਮਿਆਨਾ ਹੀ ਆ, ਲੇਵਾ ਬਹੁਤ ਹੈਗਾ। 2 ਕੁ ਵਜੇ ਦੇ ਕਰੀਬ ਆਪਾਂ 2 ਵੱਜ ਕੇ 21 ਕੁ ਮਿੰਟ ਤੇ ਵੀਡੀਓ ਕਵਰ ਕਰ ਰਹੇ ਆਗੇ। ਹਵਾਨੇ ਬਹੁਤ ਸੋਹਣੇ ਤਿਆਰ ਕੀਤੇ ਹੋਏ ਆਗੇ। ਜਿਹੀ ਵੀਡੀਓ ਜਮਾਂ ਸ਼ਾਮ ਨੂੰ ਬਣਦੀ 5, 5:30 ਵਜੇ, ਤਾਂ ਹਵਾਨੇ ਦੁੱਧ ਨਾਲ ਫਸੇ ਖੜੀਆਂ ਹੋਣਾ ਸੀ ਇਹਨਾਂ ਨੇ। 3-4 ਘੰਟੇ ਵੀਡੀਓ ਪਹਿਲਾਂ ਬਣਾ ਰਹੇ ਆ ਆਪਾਂ। ਕੱਦ ਜ਼ਰੂਰ ਛੋਟ ਦਰਮਿਆਨਾ ਵਾ, ਪਰ ਵਜਨ ਵਜਨ ਬਹੁਤ ਆ। ਸਿੰਗਾਂ ਦਾ ਬਾਈ ਤੁਸੀਂ ਵੇਖ ਹੀ ਲਿਆ, ਬਾਈ ਹੱਥ ਫੇਰੀ ਜਾਂਦਾ, ਕੋਈ ਚੱਕਰ ਨਹੀਂਗਾ। ਮਾਰਦੀ ਹੋਵੇ ਤਾਂ ਘੋਨੀ ਵੀ ਮਾੜੀ ਹੈਗੀ। ਹੁਣ ਕਈ ਬੰਦੇ ਸਿੰਗ ਦਗਾਉਂਦੇ ਨਹੀਂਗੇ। ਚਲੋ ਜੇ ਸਿੰਗ ਦਾ ਵੱਟਾ ਥੋੜਾ ਬਹੁਤਾ ਪੈਂਦਾ ਵਾ, ਪਰ ਠੰਡੀ ਸੀਲ ਬਹੁਤ ਆ ਗਈ। ਪਿੰਡ ਵਿੱਚ ਬਹੁਤ ਨਿੱਗਰ ਨੁੱਗਰ ਬਹੁਤ ਆ। ਹੱਥ ਦੀ ਚੁਆਈ ਵਾਲੇ ਸੋਹਣੇ ਥਣ ਆ, ਚਾਰ ਹੀ ਥਣ ਆ, ਕੋਈ ਫੋਟ ਛਾਂਗ ਨਹੀਂ ਗੀ। ਲੇਵਾ ਬਹੁਤ ਆ, ਫਿਟਿੰਗ ਵਾਲਾ ਹਵਾਨਾ ਵਾ, ਟੁੱਟਮਾ ਲਮਕਮਾ ਹਵਾਨਾ ਨਹੀਂਗਾ। ਤੁਸੀਂ ਵੇਖ ਸਕਦੇ ਹੋ ਜੀ। ਉਹ ਜੇ ਭਾਅ ਵੀ ਇਹਦੇ ਜਾਇਜ਼ ਹੋਣਗੇ। ਆ ਦੇਖੋ ਤੁਸੀਂ ਬਾਈ ਜਿਵੇਂ ਮਰਜ਼ੀ ਹੱਥ ਲਾਈ ਚਲੋ। ਆ ਬਾਈ ਉਹਦੇ ਮੂਹਰੇ ਖੜਾ, ਦੂਜੇ ਸਿੰਗ ਵਾਲੇ ਮੂਹਰੇ, ਕੋਈ ਵਾਸਤਾ ਨਹੀਂ, ਝੁੰਗੀ ਆ ਉਹ ਤਾਂ। ਮੁੱਲ ਬਾਈ ਫਿਰ ਇਹਦਾ?
ਮੁੱਲ ਬਈ 38,000 ਚੋਂ ਮਾਣ ਤਾਣ ਕਰ ਦਾਂਗੇ।
ਦੁੱਧ ਕਿੰਨਾ ਤਿਆਰ ਜਿਹੜਾ ਚੋ ਲੈਣਾ ਦੋ ਟਾਈਮ?
ਦੁੱਧ ਬਈ 10 ਕਿਲੋ ਆ ਜਿਹੜਾ ਚੋਣ ਵਾਲਾ।
ਚੋਣ ਵਾਲਾ ਵਾ, ਡੱਬੇ ਮਾਰਮਾ।
ਜਮਾ ਪੂਰਾ।
ਠੀਕ ਆ ਬਾਈ।
ਝੱਗ ਵਾਲਾ ਨਹੀਂ, ਕੋਈ ਕੁਛ ਨਹੀਂ, ਜਿਹੜਾ ਪੂਰਾ ਠੰਡਾ 10 ਕਿਲੋ ਜਿਹੜਾ ਚੋ ਲੈਣਾ।
ਠੀਕ ਆ। ਬੱਚਾ ਕਿਹੜਾ ਤਿੰਨਾਂ ਚੋਂ?
ਉਹ ਉੱਪਰ ਹੀ ਖੜਾ ਵਿਚਾਲੇ।
ਵਿਚਾਲੜਾ ਡੱਬਾ ਬੱਚਾ।
ਆਹ ਬੱਚਾ ਹੈ।
ਠੀਕ ਆ ਜੀ।
ਹਾਂ।
ਠੀਕ ਆ। ਲਓ ਵੀ ਦੋਸਤੋ, ਸੂਈ ਨੂੰ ਸਮਾਂ ਬਾਈ ਕਹਿੰਦਾ ਬਾਈ ਕਿੰਨੇ ਦਿਨ ਹੋ ਗਏ ਬਾਈ?
7-8 ਦਿਨ ਹੀ ਹੋਏ।
7-8 ਦਿਨ ਹਫ਼ਤੇ ਨੂੰ ਮੰਨ ਲਓ ਸੂਈ ਨੂੰ ਹੋਏ ਆ। ਆਹ ਬੱਚਾ ਵਾ, ਲਵਾ ਬੱਚਾ ਖੜਾ ਮਗਰ ਤੁਹਾਡੇ, ਕੋਈ ਪੱਕਿਆ ਨਹੀਂਗਾ। 10 ਕਿਲੋ ਦੁੱਧ ਬਾਈ ਕਹਿੰਦਾ ਕੰਡੇ ਵਾਲਾ ਥੱਲੇ ਤਿਆਰ, ਜਿਹੜਾ ਆਪਾਂ ਚੋ ਲੈਣਾ ਭਾਂਡੇ 'ਚ ਪਾਉਂਦੀ ਹੈਗੀ। ਕਹਿਣ ਨੂੰ ਝੂਠ ਮਾਰਨ ਵਾਲਾ 11-12 ਕਿਲੋ ਕਹੀ ਜਾਓ।
ਨਹੀਂ, ਝੱਗ।
ਹਾਂ, ਝੱਗ ਵਾਲਾ ਤਾਂ ਉਨਾ ਹੀ ਹੋਊ।
ਬਣ ਜੂਗਾ।
ਹਾਂ, ਜੇ ਠੰਡਾ ਕਰਕੇ ਆਪਾਂ ਡੱਬੇ ਮਾਰ ਲੈਣੇ ਆ। ਦੁੱਧ 10 ਕਿਲੋ, ਮੁੱਲ 38,000 ਰੁਪਈਆ, ਵਿੱਚੋਂ ਕੋਈ ਛੋਟ ਛੱਪਾ?
ਆ ਉਹ ਕਰ ਦਾਂਗੇ ਬਈ ਮੌਕੇ ਤੇ।
ਦੋਸਤੋ, ਬਾਕੀ ਕੋਈ ਮੌਕੇ ਤੇ ਬਈ ਛੋਟ ਛੱਪਾ ਕਰ ਦਿਆਂਗੇ। ਹੁਣ ਇਹ ਕਣਕ ਹੁਣ ਚੱਲ ਕੇ ਦੁੱਧ ਫੇਰ ਦੁੱਧ ਦੇ ਦੂਗੀ 13 14 ਕਿਲੋ ਖੁੱਲਾ ਹੀ ਇਹ।
ਦੁੱਧ ਦੇ ਦੂ ਬਈ, ਝੋਲੀ ਬਹੁਤ ਆ ਯਾਰ।
ਹਾਂ, ਤੇ ਝੋਲੀ ਬਹੁਤ ਆ, ਵੱਧ ਬਹੁਤ 15 ਕਿਲੋ ਦੇ ਦੇਵੇ।
ਹਾਂ।
ਪਰ ਥੋੜੀ ਗਾਹ ਤੁਸੀਂ ਸੇਵਾ ਸੰਭਾਲ ਤੇ ਜਿਹੜਾ ਬਾਈ ਦੇ ਘਰ ਨੈਟ ਆ, ਅਸੀਂ 10 ਕਿਲੋ ਚੋ ਲੈਣਾ ਵਾ। ਸਿੰਗਾਂ ਦਾ ਕੋਈ ਵਟਾ ਨਹੀਂ ਆ, ਜੇ ਸਿੰਗ ਨਾ ਹੁੰਦੇ ਇਹੀ ਮੁੱਲ 45,000 ਕਰਨਾ ਸੀਗਾ ਬਾਈ ਨੇ।
ਹਾਂ, ਆਪਾਂ ਤਾਂ ਕੋਈ ਦਾਣਾ ਦੂਣਾ ਵੀ ਨਹੀਂ ਪਾਇਆ ਯਾਰ।
ਠੀਕ ਆ।
ਮੰਨ ਕੇ ਚੱਲ ਚਾਰ ਤੇ ਹੀ ਆ।
ਠੀਕ ਆ ਜੀ।
ਚਾਰ ਤੇ ਤੂੜੀ ਤੇ ਹੀ ਆ।
ਠੀਕ ਆ ਜੀ।
ਹਾਂ।
ਦੋ ਨੰਬਰ ਝੁੰਗੀ ਬਾਰੇ ਦੱਸ ਦੇ ਬਾਈ।
ਇਹਨੂੰ ਹੋ ਗਏ ਬਈ 10 ਦਿਨ ਸੂਈ ਨੂੰ।
ਠੀਕ ਹੈ, ਇਹਦਾ ਬੱਚਾ?
ਬੱਚਾ ਇਹਦਾ ਵੱਛਾ ਉਹ ਪਰੇ ਖੜਾ।
ਲਾਲ ਜਿਹਾ।
ਹਾਂ।
ਠੀਕ ਆ ਬਾਈ, ਦੁੱਧ ਜਿਹੜਾ ਕੰਡੇ ਵਾਲਾ ਚੋ ਲੈਣਾ?
ਇਹਦੇ ਥੱਲੇ ਬਈ 11 ਕਿਲੋ ਆ।
ਦੋ ਟਾਈਮ ਚੋ ਲਵੇ ਅਗਲਾ।
ਪੂਰਾ ਤਸੱਲੀ ਨਾਲ ਠੰਡਾ ਚੋ ਲੈਣਾ।
ਠੀਕ ਆ ਬਾਈ।
ਕਹਿਣ ਨੂੰ 12 ਕਹਿ ਲਾ, 13 ਕਹਿ ਲਾ, ਉਹਦਾ ਫਾਇਦਾ ਨਹੀਂ।
ਠੀਕ ਆ, ਚਵਾਈ ਚੁਈ ਠੰਡੀਆਂ ਜਮਾਂ?
ਚਵਾਈ ਜਮਾਂ ਠੰਡੀ ਯਾਰ।
ਠੀਕ ਆ। ਝੁੰਗੀ ਆ ਆਦੀ ਚਵਾਈ ਵਾਲੇ ਸੋਹਣੇ ਥਣਾਂ ਤੇ ਵੇਖ ਸਕਦੇ ਆ ਦੋਸਤੋ। ਆ ਦੇਖੋ, ਜਮਾਂ ਠੰਡੀ ਆ ਗਈ। ਹਵਾਨੇ ਬਹੁਤ ਚੰਗੇ, ਫਿਟਿੰਗ ਵਾਲੇ ਹਵਾਨੇ। ਤੋਰ ਲਾ ਬਾਈ ਮਾੜੀ ਜੀ। ਫਿਟਿੰਗ ਵਾਲਾ ਹਵਾਨਾ ਵਾ ਕਿ ਟੁੱਟ ਮੱਲਾ। ਹਵਾਨੇ ਤਿੰਨਾਂ ਪਸ਼ੂਆਂ ਦੇ ਸੋਹਣੇ ਆ ਗਏ। ਥਣ ਵੀ ਬਹੁਤ ਚੰਗਾ ਵਾ, ਚਾਰ ਹੀ ਥਣ ਆ, ਕੋਈ ਫੋੜ ਛਾਂਗ ਨਹੀਂ। ਜਰਸੀ ਦਾ ਕ੍ਰਾਸ ਜਿਹਾ ਪੈਂਦਾ ਵਾ।
ਫੈਟ ਬਹੁਤ ਆਉਂਦੀ।
ਫੈਟ ਬਹੁਤ ਆਊ, ਮੈਂ ਤੁਹਾਨੂੰ ਪਹਿਲਾਂ ਹੀ ਕਹਿਣ ਲੱਗੇ ਫੈਟ ਦੀ ਬਹੁਤ ਆਊਗੀ। 6 ਛੂ ਫੈਟ ਦੀ ਆਮ ਹੀ ਆ ਜਾਊਗੀ। ਬਾਕੀ ਤੁਸੀਂ ਵੇਖਣਾ ਵੀ ਆਪਦੀ ਸੇਵਾ ਸੰਭਾਲ ਤੇ ਗੌਰ। ਜਿਹੜਾ ਦੁੱਧ ਬਾਈ ਦੇ ਘਰੇ ਉਹ 11 ਕਿਲੋ ਆ ਕੰਡੇ ਵਾਲਾ, ਤੁਸੀਂ ਦੋ ਟਾਈਮ ਚੋ ਲੈਣਾ। ਕੱਦ ਕਾਠ ਫੁੱਲ ਚੰਗਾ ਹੀ ਆ, ਵਜਨ ਬਹੁਤ ਹੈਗਾ, ਕੋਈ ਲਿੱਸੀ ਫਿੱਕੀ ਨਹੀਂ ਗੀ। ਦੁੱਧ ਜਿਹੜਾ 11 ਕਿਲੋ ਆ, ਮਗਰ ਇਹਦੇ ਉਹ ਵੱਛਾ ਵਾ ਲਾਲ ਰੰਗ ਦਾ, ਜੌਂਡੀ ਯਾਰ।
ਹਾਂ।
ਮੁੱਲ ਇਹਦਾ ਬਾਈ ਫਿਰ?
ਮੁੱਲ ਬਈ 42,000 ਚੋਂ ਆਪਾਂ ਮਾਨ ਤਾਨ ਕਰਦੇ।
ਠੀਕ ਹੈ ਜੀ। ਲਓ ਦੋਸਤੋ, 42,000 ਰੁਪਈਆ ਜਮਾਂ ਜਾਇਜ਼ ਮਾਣਾ, ਦੁੱਧ ਇਹ ਵੀ ਕਰ ਜੂਗੀ ਕੋਈ 13 14 ਕਿਲੋ।
ਕਣ ਕੁਣ ਚੱਲ ਪਿਆ ਵੈੜ ਦਾ।
ਠੀਕ ਆ ਜੀ। ਆ ਦੋਸਤੋ, ਕਣ ਚੱਲ ਪਿਆ ਵੈੜ ਦਾ, ਇਹ ਨਿਸ਼ਾਨੀ ਜਮਾਂ ਸੱਜਰ ਵੈੜ ਦੀ ਆ। ਬਾਕੀ ਤੁਸੀਂ ਬਾਈ ਵੇਲ ਨਰਮ ਜਿਹਾ ਬਾਈ ਹੈਗਾ, ਕੋਈ ਉਹ ਜਿਹੀ ਵੰਗ ਵੇਲ ਵਾਲੀ ਗੱਲ ਨਹੀਂ ਗੀ ਕੋਈ। ਝੁੰਗੀ ਆ ਸਿੰਗਾਂ ਦੀ, ਨਾ ਕਿ ਝੁੰਗੀ ਕਰਮ ਵਾਲੀ ਦੀ ਬਿਮਾਰ ਮੂਰ ਘੱਟ ਹੁੰਦੀ ਆ। ਸੋਹਣੇ ਥਾਣਾ।
ਹਾਂ, ਬਾਕੀ ਇੱਕ ਯਾਰ ਸਿੰਗਾਂ ਵਾਲਾ ਜਾਨਵਰ ਫਿਰਦਾ ਵੀ ਨਹੀਂ ਬਈ।
ਠੀਕ ਆ ਜੀ।
ਹਾਂ, ਮੇਰੇ ਕੋਲ ਉਧਰ ਉਹ ਵੈੜ ਖੜੀ ਆ ਵੱਡੀ।
ਠੀਕ ਆ ਜੀ।
ਆਪਾਂ ਉਹ ਵੀ ਦਿਖਾ ਦਿੰਦੇ ਆ ਵਿੱਚ।
ਠੀਕ ਆ ਜੀ।
ਤੇ ਉਹ ਤੂੰ ਮੰਨ ਕੇ ਚੱਲ ਕਿਸੇ ਨੇ ਕਹਿਣਾ ਨਹੀਂ ਵੀ ਉਹ ਇੰਨੇ ਸੂਏ ਹੈਗੀ ਆ।
ਠੀਕ ਆ ਜੀ।
ਆਪਾਂ ਦਿਖਾ ਦਿੰਦੇ ਆ ਮਾੜੀ ਜਿਹੀ।
ਠੀਕ ਆ ਜੀ। ਵਧੀਆ ਇਹ।
ਪੂਰੀ ਇਹ ਘਰ ਦੀ ਆ।
ਠੀਕ ਆ, ਇਹ ਘਰ ਰੱਖੀ ਵੀ ਆ ਇਹ।
11 ਸੂਏ ਸੂੰਦੀ ਆ ਆਪਣੇ ਕੋਲੇ ਘਰੇ।
ਠੀਕ ਆ ਜੀ, ਹਰ ਵਾਰ ਹੀ ਸੂੰਦੀ ਆ।
ਆਏ ਵਾਰੀ ਸਿੰਗਾਂ ਵਾਲੀ ਆ, ਝੁੰਗੀ ਆ। ਆਏ ਸਾਲ ਸੂੰਦੀ ਆ।
ਠੀਕ ਹੈ ਜੀ। ਠੀਕ ਆ ਬਾਈ।
ਦੁੱਧ ਦਿੰਦੀ ਆ 21 22 ਲੀਟਰ।
ਠੀਕ ਆ ਜੀ।
ਤੇ ਠੰਡੀ ਧੀਰੀ ਪੂਰੀ।
ਠੀਕ ਆ ਜੀ।
ਹਾਂ।
ਲਓ ਦੋਸਤੋ, ਵੇਖ ਹੀ ਲਿਆ ਵਾ, ਉਹ ਬਾਈ ਦੇ ਘਰ ਦੀ ਆ ਗਈ। ਬਾਈ ਕਹਿੰਦਾ ਵੀ ਠੰਡੀ ਸੀਲ ਆ, ਹਰੇਕ ਵਰੇ ਸੂੰਦੀ ਆ ਗਈ। ਬਾਕੀ ਸਿੰਗਾਂ ਵਾਲਾ ਪਸ਼ੂ ਸੁਣਿਆ ਵੀ ਘੱਟ ਮਾਰਦਾ, ਬਾਕੀ ਤੁਸੀਂ ਸੋਚ ਸਮਝ ਕੇ ਲੈਣੀ ਆ ਆਪਦੀ ਵੀ ਤੁਸੀਂ ਪੈਸੇ ਲਾਉਣੇ ਆ। ਮੇਰਾ ਕੰਮ ਸਿਰਫ ਤੁਹਾਨੂੰ ਪਸ਼ੂ ਦਿਖਾਉਣਾ ਵਾ ਵੀ ਫਲਾਣੇ ਪਿੰਡ ਪਸ਼ੂ ਖੜਾ ਵਾ, ਤੁਸੀਂ ਆ ਤਾਂ ਚੋ ਕੇ ਲੈ ਲੈਣਾ, ਪੈਸੇ ਤੁਸੀਂ ਲਾਉਣੇ ਆਗੇ।
ਤਿੰਨ ਨੰਬਰ ਤੇ ਦੱਸ ਦੀ ਬਾਈ।
ਇਹਨੂੰ ਹੋ ਗਏ ਬਈ 5 ਕੁ ਦਿਨ ਅੱਜ।
ਠੀਕ ਆ ਜੀ। ਕਿੰਨਾ ਕੁ ਹੋਊਗਾ ਦੁੱਧ ਕਿ ਬੋਲਾ ਹਜੇ?
ਦੁੱਧ ਮੰਨ ਲਓ ਵੀ ਬੋਲਾ ਮੰਨ ਲਓ।
ਠੀਕ ਆ ਜੀ।
ਵੀ 5 ਕੁ ਦਿਨ ਹੋ ਗਏ ਸੂਈ ਨੂੰ, ਮੰਨ ਕੇ ਚੱਲ ਜਿਹੜਾ ਚੋਣ ਵਾਲਾ ਕਹਿਣ ਨੂੰ 14 ਕਹਦੇ, 14.5 ਕਹਦੇ, 13 ਕਿਲੋ ਆ ਜਮਾਂ ਜਿਹੜਾ ਚੋ ਲੈਣਾ ਜੋਕ ਕੇ ਦੋ ਟਾਈਮ।
ਠੀਕ ਹੈ ਜੀ। ਠੀਕ ਆ ਜੀ। ਠੀਕ ਆ ਜੀ। ਕਿੰਨਾ ਦੁੱਧ ਪਾ ਦੂ ਇਹ ਫਿਰ?
ਦੁੱਧ ਯਾਰ 17-18 ਕਿਲੋ ਦਾ ਆਰਾਮ ਨਾਲ ਪਾ ਹੀ ਦਊ।
ਵੱਡੀ ਬਹੁਤ ਆ ਨਾ।
ਵੱਡੀ ਬਹੁਤ ਆ ਵੈੜ, ਲੇਵਾ ਕਿੱਥੇ ਕਾ ਵੈੜ ਦਾ।
ਹਾਂਜੀ। ਲਓ ਦੋਸਤੋ ਜੀ, ਵਾਲਟਾ ਦੇਖ ਰਹੇ, ਜੇ ਇਹ ਵੀਡੀਓ ਟਾਈਮ ਤੇ ਬਣਾਉਂਦੇ ਆ, 2:26 ਕੁ ਮਿੰਟ ਹੋਏ ਆ ਹਜੇ ਤੇ।
ਬਾਕੀ ਪਾਇਆ ਕਰਿਆ ਬਾਈ, ਇਹਨੂੰ ਵੀ ਕੁਛ ਨਹੀਂ ਜਲਿਆ।
ਠੀਕ ਹੈ ਜੀ। ਸੱਜਰਾ ਬਾਕੀ ਦੋਸਤੋ ਬਾਈ ਕਹਿੰਦਾ ਪਾਇਆ ਕਰਿਆ ਕੁਛ ਨਹੀਂ, ਤੋਰ ਲਈ ਮਾੜੀ ਜੀ। ਤੇ ਜਿਹੜਾ ਚੋਲਣਾ ਕੰਡੇ ਵਾਲਾ 13 ਕਿਲੋ ਆ ਬਾਈ ਦੇ ਠੰਡਾ ਕਰਕੇ ਇਹ ਤੇ ਪਾ ਦੂਗੀ 16-17 ਕਿਲੋ। ਵੱਡੀ ਵੁੱਡੀ ਬਹੁਤ ਆ। ਇਹਦੇ ਮਗਰ ਹੀ ਬੱਚਾ ਹੀ ਆ।
ਬਾਕੀ ਜਾਂਚ ਬਹੁਤ ਆ, ਇਹਦੇ ਮਗਰ ਵੀ ਵੱਛਾ ਹੀ ਆ ਬਈ।
ਦੋਸਤੋ ਆ ਮੂਹਰਲਾ ਵੱਛਾ ਇਹਦਾ ਰਹਿ ਗਿਆ ਇੱਕ। ਸਾਰੀਆਂ ਮਗਰਾਂ ਜੌਂਡੀ ਯਾਰ ਵੱਛੇ ਹੀ ਆ ਸਾਰੀਆਂ ਮਗਰ। ਵੱਡੀ ਵੁੱਡੀ ਬਹੁਤ ਆ, ਵੇਲ ਵੂਲ ਬਹੁਤ ਚੰਗੀ ਆ ਗਈ।
ਹਾਂ,
ਹੱਥ ਦੀ ਚੁਆਈ ਵਾਲੇ ਥਣ ਆ ਗਏ ਮੋਟੇ ਮੋਟੇ ਮੱਝਾਂ ਵਰਗੇ।
ਬਾਕੀ ਠੰਡੀ ਸੀਲ ਆ ਯਾਰ, ਵਰਗੀਆਂ ਧਾਰਾਂ ਹੋਈਆਂ।
ਠੀਕ ਆ ਜੀ। ਮੇਨ ਗੱਲ ਬਈ ਕ੍ਰੋਸ ਅੰਗ ਆ, ਦੁੱਧ ਦਾ ਚਿੱਟਾ ਮੱਝਾਂ ਵਰਗਾ ਹੋਊਗਾ।
ਹਾਂ,
ਇਹਦਾ 17-18 ਕਿਲੋ, HF ਦੇ 20-21 ਕਿਲੋ ਵਰਗਾ ਹੋਊਗਾ, ਕਿਉਂਕਿ ਇਹਦੀ ਫੈਂਟ ਚੰਗੀ ਆਉਣੀ ਹੈਗੀ। ਥਣ ਵਾਣਾ ਤੋਂ ਨੇੜ ਤੋਂ ਵਿਖਾ ਦਿੰਦੇ ਆਗੇ। ਸੋਹਣੇ ਥਣ ਆ, ਚਾਰ ਹੀ ਥਣ ਆਗੇ, ਨਾ ਕਿ ਫੋੜ ਛਾਂਗ ਆ। ਫੋੜ ਛਾਂਗ ਤਾਂ ਕਿਸੇ ਪਸ਼ੂ ਦੇ ਨਹੀਂ ਬਾਈ ਤਿੰਨਾਂ ਦੇ ਵਿੱਚੋਂ। ਮੁੱਲ ਫਿਰ ਇਹਦਾ ਬਾਈ?
ਮੁੱਲ ਯਾਰ ਕੰਨ ਨੂੰ 70 ਕਰ ਲਾ, 75 ਕਰ ਲਾ, ਐਡੀ ਵੈੜ ਦਾ ਕੋਈ ਬਾਹਲਾ ਨਹੀਂ।
ਠੀਕ ਆ ਜੀ।
ਆਪਾਂ 65,000 ਚੋਂ ਮਾਣ ਤਾਣ ਕਰ ਦਾਂਗੇ ਬੰਦੇ ਦਾ, ਕੋਈ ਥੋੜੇ ਨਹੀਂ।
ਠੀਕ ਆ ਜੀ। ਲਓ ਜੀ ਦੋਸਤੋ, ਬਾਈ ਕਹਿੰਦਾ ਵੀ 70 75 ਤੱਕ ਜਿੰਨਾ ਮਰਜ਼ੀ ਕਰ ਲੈ, ਪਰ 65,000 ਚੋਂ ਮਾਣ ਤਾਣ ਆਪਾਂ ਬਾਈ ਕਹਿੰਦਾ ਕਰ ਦਿਆਂਗੇ।
17-18 ਕਿਲੋ ਦਾ ਯਾਰ ਨਾਰਮਲ ਹੀ ਪਿਆ ਦੂਗੀ, ਕੋਈ ਵੱਡੀ ਗੱਲ ਨਹੀਂ ਇਹਨੂੰ 17-18 ਕਿਲੋ ਦੁੱਧ।
ਠੀਕ ਆ ਜੀ। ਠੀਕ ਆ ਜੀ।
ਤੇ ਜੇ ਕੋਈ ਚੰਗੀ ਸੇਵਾ ਕਰੇ ਤਾਂ 20-22 ਵੀ ਪਿਆ ਦੂਗੀ।
ਜਿੱਡੀ ਵੈੜ ਵੀ ਬਾਈ ਨੂੰ ਕਹਿੰਦਾ ਵੀ ਕੁਛ ਨਹੀਂਗਾ। ਬਾਕੀ ਤੇ ਜਿਹੜਾ ਸੇਵਾ ਸੰਭਾਲਾ ਦੀ ਗੌਰ ਵੇਖ ਕੇ ਆ। ਬਾਈ ਕਹਿੰਦਾ 17 18 ਕਿਲੋ ਦਾ ਨਾਰਮਲ ਹੀ ਪੈ ਜਾਊ, 13 ਕਿਲੋ ਤੇ ਪੰਜਵੇਂ ਦਿਨ ਪਈ ਜਾਂਦੀ ਆ ਇਹ। ਤੇ ਜੇ ਕਣਕ ਨੂੰ ਚੱਲ ਕੇ ਚੰਗੇ ਲੇਟ ਟੁੱਟੀ ਪੈਣ ਲੱਗ ਪਈ ਤੇ ਦੁੱਧ ਇਹ 18 19 ਕਿਲੋ ਕਿਤੇ ਨਹੀਂ ਗਿਆਗਾ।
ਹਾਂ
ਬਾਕੀ ਕ੍ਰੋਸ ਅੰਗ ਦਾ ਚੰਗਾ ਹੋਊਗਾ, ਸੰਘਣਾ ਹੋਊਗਾ। ਅੱਜ ਦੀ ਵੀਡੀਓ 'ਚ ਬਾਈ ਦੇ ਤਿੰਨ ਨਗ ਸੀਗੇ, ਮੁੱਲ ਇਹਦਾ 65,000 ਰੁਪਈਆ, ਵਿੱਚੋਂ ਕੋਈ ਤੁਹਾਡਾ ਛੋਟ ਛੱਪਾ ਤੁਹਾਡਾ ਹੋ ਜਾਊਗਾ। ਜੇ ਕੋਈ ਜੋੜਾ ਲੈ ਜਾਵੇ ਵੱਧ ਹੋ ਜੂ ਮਾਣ ਤਾਣ।
ਹਾਂ ਹਾਂ, ਕੋਈ ਨਹੀਂ ਬਈ, ਉਹ ਵੱਧ ਕਰ ਦਾਂਗੇ ਉਹ ਜਾਂ ਆਪਾਂ।
ਲੈ ਦੋ, ਜੇ ਕੋਈ ਜੋੜਾ ਦਾ ਵੱਧ ਮਾਣ ਤਾਣ ਹੋ ਜਾਊਗਾ। ਅੱਜ ਦੀ ਵੀਡੀਓ 'ਚ ਵੀਰ ਦੇ ਤਿੰਨ ਨਗ ਸੀਗੇ, ਤਿੰਨ ਜਾਣਕਾਰੀ ਤੁਹਾਨੂੰ ਲੈਤੀ ਆਗੀ। ਜਿਹੜਾ ਵੀ ਨਗ ਤੁਹਾਡੇ ਪਸੰਦ ਆਵੇ, ਤਿੰਨੇ ਸੂਏ ਸਵਾਏ ਆ, ਤੁਸੀਂ ਬਾਈ ਦੇ ਘਰੇ ਦੋ ਟਾਈਮ ਚੋਲੋ, ਭਲਾ ਚਲੋ ਚਾਰ ਟਾਈਮ, ਤੇ ਤੁਸੀਂ ਬਾਈ ਦੇ ਘਰੋਂ ਮਿਣ ਕੇ ਲੈ ਜਾਣਾ ਵਾ। ਤਸੱਲੀ ਪਰਖਾ ਤੁਹਾਡਾ ਫਰਜ਼ ਬਣਦਾ, ਤੁਸੀਂ ਪੈਸੇ ਲਾਉਣੇ ਆਗੇ। ਧੰਨਵਾਦ ਜੀ।